ਹਾਂਜੀ, ਹੁਣ ਅਸੀਂ ਚੱਲੇ ਆ ਬਟਾਲਾ ਤੇ ਇੱਥੇ ਗੁਰਦੁਆਰਾ ਕੰਧ ਸਾਹਿਬ ਆ ਤੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ ਤੇ ਜਾ ਰਹੇ ਹਾਂ ਦਰਸ਼ਨ ਕਰਨ। ਤੁਹਾਨੂੰ ਜਾ ਕੇ ਉੱਥੇ ਮਿਲਦੇ ਆ ਹੁਣ। ਬਟਾਲੇ ਜਾਣ ਸਮੇਂ ਰਸਤਾ ਬਹੁਤ ਜ਼ਿਆਦਾ ਖਰਾਬ ਆ ਤੇ ਸੜਕ ਬਣਦੀ ਹੈ ਮੈਨੂੰ ਲੱਗਦਾ ਇੱਥੇ ਅਜੇ ਆ ਲੱਗੇ ਵੀ ਹੋਏ ਆ ਇੱਧਰਲੇ ਪਾਸੇ ਬਣਾਉਣ। ਜਾਣੀ ਹਾਲੇ ਤੱਕ ਤਾਂ ਰਸਤਾ ਖਰਾਬ ਹੀ ਹੈ ਇੱਥੇ। ਅੱਗੇ ਦੇਖੋ ਕਿਵੇਂ ਸਾਹਮਣੇ ਆ ਗਿਆ ਗੇਟ ਤੇ ਲਿਖਿਆ ਹੋਇਆ ਧੰਨ ਧੰਨ ਮਾਤਾ ਸੁਲੱਖਣੀ ਯਾਦਗਿਰੀ ਗੇਟ, ਗੁਰਦੁਆਰਾ ਕੰਧ ਸਾਹਿਬ ਬਟਾਲਾ। ਖੱਬੇ ਹੱਥ ਮੁੜ ਕੇ ਆ। ਪਹੁੰਚ ਚੁੱਕੇ ਹਾਂ ਅਸੀਂ ਬਟਾਲੇ।
ਹਾਂਜੀ, ਅਸੀਂ ਚੱਲੇ ਸੀਗੇ ਜੀ, ਪਹੁੰਚ ਗਏ ਸੀਗੇ ਗੁਰਦੁਆਰਾ ਕੰਧ ਸਾਹਿਬ, ਮੱਥਾ ਟੇਕਣ ਚੱਲੇ ਆ ਹੁਣ। ਆ ਗੱਡੀ ਅਸੀਂ ਇੱਥੇ ਪਾਰਕਿੰਗ ਸੀ ਹੈ ਨਹੀਂ ਸੀਗੀ, ਪਾਰਕਿੰਗ ਕਹਿੰਦੇ ਖੁੱਲੇ 'ਚ ਲਾਉਣੀ ਪਊ। ਗੱਡੀ ਧੋਣ ਵਾਲੀ ਸੀ, ਇੱਥੇ ਵਾਸ਼ਿੰਗ ਪੁਆਇੰਟ ਸੀਗਾ, ਉੱਥੇ ਹੀ ਲਾਤੀ ਗੱਡੀ।
ਚਾਬੀ ਫੜਾ ਤੀ?
ਤੇ ਹੈ ਚਾਬੀ ਫੜਾਤੀ ਉਹਨਾਂ ਨੂੰ, ਹਾਂ।
ਚਾਬੀ ਫੜਾ ਤੀ ਉਹਨਾਂ ਨੂੰ?
ਬਸ ਹੁਣ ਆ ਕੇ ਲੈ ਜਾਂਗੇ, ਜਦ ਨੂੰ ਆਪਾਂ ਮੱਥਾ ਟੇਕ ਆਵਾਂਗੇ, ਹੁਣ ਤੱਕ ਨੰਬਰ ਆਪਣਾ ਹੀ ਆ। ਗੱਡੀ ਧੋਤੀ ਜਾਊਗੀ ਨਾਲੇ, ਚੱਲ ਗੱਡੀ ਬਹਾਨੇ ਨਾਲ ਧੋਤੀ ਜਾਣੀ ਆ, ਪਾਰਕਿੰਗ ਦੀ ਟੈਨਸ਼ਨ ਵੀ ਖਤਮ ਹੋ ਜਾਊਗੀ ਨਾਲ ਹੀ। ਜੀ ਗੁਰਦੁਆਰਾ ਸਾਹਿਬ ਨਾ ਸ੍ਰੀ ਕੰਧ ਸਾਹਿਬ ਬਾਜ਼ਾਰ ਦੇ ਵਿੱਚ ਆ। ਇਹ ਜਗ੍ਹਾ ਤੰਗ ਹੀ ਆ, ਗੱਡੀ ਇਸ ਕਰਕੇ ਬਾਹਰ ਹੀ ਲਾਉਣੀ ਪੈਂਦੀ ਸੀ ਸਾਨੂੰ। ਜੀ ਜਾ ਰਹੇ ਆ ਅਸੀਂ ਰਸਤੇ 'ਚ, ਜਗ੍ਹਾ ਪੂਰੀ ਪੂਰੀ ਆ ਨਾ, ਗੱਡੀ ਤਾਂ ਆਉਣੀ ਨਹੀਂ ਸੀ ਇੱਥੇ ਹਨਾ।
ਸਾਈਡ ਸਾਈਡ ਤੇ
ਤਾਂ ਹੀ ਉਹ ਸਾਨੂੰ ਪਹਿਲਾਂ ਹੀ ਕਹਿੰਦਾ ਸੀ, ਕਹਿੰਦੇ ਬਾਜ਼ਾਰ 'ਚ ਅੱਗੇ ਗੱਡੀ ਨਹੀਂ ਜਾਣੀ, ਗੁਰਦੁਆਰਾ ਸਾਹਿਬ ਕੋਲ ਪਿੱਛੇ ਲਾ ਦੇ ਕਹਿੰਦੇ ਗੱਡੀ।
ਜਦੋਂ ਮੈਂ ਕਿਹਾ ਉਹ ਗੁਰੂ ਜੀ ਦਾ ਵਿਆਹ ਪੁਰਬ ਹੁੰਦਾ ਤੇ ਉਦੋਂ ਕਿੰਨੀ ਇੱਥੇ ਸੰਗਤ ਹੁੰਦੀ ਹੈ ਹਨਾ, ਫਿਰ ਤਾਂ ਬਹੁਤ ਮੁਸ਼ਕਲ ਹੁੰਦੀ ਹੋਊ।
ਹਾਂ ਹਾਂ, ਬਹੁਤ ਜ਼ਿਆਦਾ ਹੁੰਦੀ ਹੋਊਗਾ, ਸਾਰੇ ਭਰੇ ਰਹਿੰਦੇ ਹੋਣਗੇ ਬਾਜ਼ਾਰ ਹਨਾ।
ਸਾਰੀਆਂ ਗਲੀਆਂ ਭੀੜੀਆਂ ਨੇ, ਰਸਤਾ ਨਹੀਂ।
ਨਹੀਂ ਉੱਥੋਂ ਆਉਂਦੀ ਆ ਨਾਲੇ ਦੇਖੋ ਹਨਾ, ਸੁਲਤਾਨਪੁਰ ਲੋਧੀ ਤੋਂ ਆਉਂਦੀ ਆ ਬਰਾਤ ਹਨਾ।
ਹਾਂ, ਉੱਥੋਂ ਬਰਾਤ ਆਉਂਦੀ ਹੈ ਇੱਥੇ।
ਆਪਾਂ ਨੂੰ ਪਿਛਲੀ ਵਾਰ ਆਈ ਇੰਨੇ ਸਾਲ ਹੋ ਗਏ, ਆਪਾਂ ਨੂੰ ਪਤਾ ਨਹੀਂ ਲੱਗਿਆ ਕਦੋਂ ਲੰਘ ਜਾਂਦੀ ਆ ਨਾ ਉੱਥੋਂ ਦੀ। ਅਸਲ 'ਚ ਮੈਂ ਡਿਊਟੀ ਟਾਈਮ ਤੇ ਹੁੰਦਾ, ਪਤਾ ਨਹੀਂ ਲੱਗਦਾ ਤਾਂ ਕਰਕੇ ਹਨਾ।
ਹੂੰ।
ਅੱਗੇ ਤੋਂ ਧਿਆਨ ਰੱਖਾਂਗੇ ਅਗਲੇ ਸਾਲ ਆਪਾਂ। ਸਾਰੇ ਰਸਤੇ 'ਚ ਬਾਜ਼ਾਰ ਹੀ ਬਾਜ਼ਾਰ, ਆਲੇ ਦੁਆਲੇ ਦੁਕਾਨਾਂ ਨੇ ਸੋਨੇ ਦੀਆਂ, ਗਹਿਣਿਆਂ ਦੀਆਂ, ਹੋਰ ਹਰ ਤਰ੍ਹਾਂ ਦੀ ਸਾਰੀ ਮਾਰਕੀਟ ਹੀ ਹੈ ਇੱਥੇ ਰਸਤੇ 'ਚ। ਹੈਗੀ ਤੰਗ ਹੀ ਆ ਪੂਰੀ, ਪਰ ਫੋਰ ਵੀਲਰ ਨੀ ਲੰਘ ਸਕਦਾ ਹੈਗਾ। ਆ ਲਓ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸ਼੍ਰੀ ਕੰਧ ਸਾਹਿਬ। ਆ ਸਾਹਮਣੇ ਜੋੜਾ ਘਰ ਆ ਇੱਧਰ। ਹਾਂਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਕੰਧ ਸਾਹਿਬ। ਆ ਦੇਖੋ, ਇਹ ਕੰਧ ਆ ਇਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ, ਇਹ ਇਤਿਹਾਸ ਲਿਖਿਆ ਹੋਇਆ ਜੀ। ਲੰਗਰ ਹਾਲ ਉੱਪਰ ਆ, ਚੱਲੀਏ। ਹਾਂਜੀ, ਹੁਣ ਲੰਗਰ ਛਕਣ ਚੱਲੇ ਜੀ। ਆ ਪਿੱਛੇ ਹੀ ਉੱਪਰ ਜਾ ਕੇ ਪੌੜੀਆਂ ਚੜ੍ਹ ਕੇ ਲੰਗਰ ਹਾਲ ਆ, ਉੱਥੇ ਜਾ ਕੇ ਲੰਗਰ ਛਕ ਕੇ ਆਉਂਦੇ ਆ ਅਸੀਂ, ਕਿਉਂਕਿ ਸਮਾਂ ਕਾਫੀ ਹੋ ਗਿਆ, 3, 3:30 ਤੋਂ ਉੱਪਰ ਆ ਟਾਈਮ।
ਦਰਸ਼ਨ ਕਰਨ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਤੇ ਅਸੀਂ ਆ ਗਏ ਲੰਗਰ ਹਾਲ ਦੇ ਵਿੱਚ।
ਇਹ ਬੈਕ ਸਾਈਡ ਤੋਂ ਗੁਰਦੁਆਰਾ ਕੰਧ ਸਾਹਿਬ ਇਮਾਰਤ ਦਾ ਦ੍ਰਿਸ਼ ਹੈ ਜੀ। ਆ ਉੱਪਰ ਲੰਗਰ ਹਾਲ ਬਣਿਆ ਹੋਇਆ, ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ। ਅਸੀਂ ਲੰਗਰ ਛਕਿਆ ਹੈ। ਕਿੱਥੇ ਰਹਿ ਗਏ ਬੱਚੇ?
ਉਹ ਪ੍ਰਸ਼ਾਦਾ ਖਾ ਰਹੇ ਆ ਰਹੇ ਆ ਬਸ।
ਅੱਛਾ, ਹੁਣ ਹਾਂਜੀ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀਗਾ। ਉਸ ਸਥਾਨ ਤੇ ਅਸੀਂ ਪਹੁੰਚ ਗਏ। ਆਹ ਦੇਖੋ, ਆਹ ਪਿੱਛੇ ਇਮਾਰਤ ਦਿਖ ਰਹੀ ਹੋਊਗੀ ਤੁਹਾਨੂੰ ਉੱਪਰ। ਤੇ ਅੰਦਰ ਚੱਲ ਕੇ ਹੁਣ ਦਰਸ਼ਨ ਕਰਕੇ ਆਉਂਦੇ ਆ। ਪਿੱਛੇ ਵੀ ਕੰਧ ਬਣੀ ਹੈ ਪੁਰਾਣੀ, ਹੈ ਨਾ? ਆਹ ਦੇਖੋ, ਇਹ ਕੰਧ ਵੀ ਕਾਫੀ ਪੁਰਾਣੀ ਹੈ, ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਨੇ ਇੱਥੇ। ਇਸ ਪਵਿੱਤਰ ਸਥਾਨ ਤੇ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਹੋਇਆ ਸੀਗਾ ਜੀ। ਹਾਂਜੀ, ਬੱਚੇ ਕਹਿੰਦੇ ਚਿੰਗਮ ਖਾਣੀ ਆ, ਮਹਾਂਵੀਰ ਨੂੰ ਹੁੰਦਾ ਜ਼ਿਆਦੇ, ਗੁਰਮੇਹਰ ਪਰ ਖਾ ਗੁਰਮੇਹਰ ਜ਼ਿਆਦਾ ਜਾਂਦਾ, ਕਹਿੰਦਾ ਇਹ ਰਹਿ ਜਾਂਦਾ।
ਹਾਂਜੀ,
ਹਾਂਜੀ, ਦਰਸ਼ਨ ਹੋ ਗਏ ਸੀਗੇ ਜੀ ਬਹੁਤ ਵਧੀਆ, ਗੁਰਦੁਆਰਾ ਕੰਧ ਸਾਹਿਬ ਤੇ ਗੁਰਦੁਆਰਾ ਡੇਰਾ ਸਾਹਿਬ। ਸੰਗਤ ਜ਼ਿਆਦਾ ਨਹੀਂ ਸੀਗੀ, ਠੀਕ ਹੀ ਸੀਗੀ। ਤੇ ਹੁਣ ਅਸੀਂ ਚੱਲੇ ਹਾਂ ਇੱਥੇ ਬੈਟ ਪਤਾ ਕਰਨ। ਇੱਥੇ ਕੋਈ ਕੰਪਨੀ ਆ ਇੱਕ, ਉਹ ਕ੍ਰਿਕਟ ਬੈਟ ਬਣਾਉਂਦੀ ਹੈ। ਇੰਟਰਨੈਸ਼ਨਲ ਲੈਵਲ ਤੇ ਵੀ ਪਲੇਅਰਸ ਉਹਨਾਂ ਦੇ ਬੈਟਾਂ ਨਾਲ ਖੇਡਦੇ ਆ, DSC company ਦੇ। ਤੁਹਾਨੂੰ ਪਤਾ ਹੀ ਹੋਣਾ ਕਈਆਂ ਨੂੰ ਤਾਂ ਵੈਸੇ ਉਹਦੇ ਵਿੱਚੋਂ DSC ਦੇ ਬੈਟ ਡੇਵਿਡ ਵਾਰਨਰ ਹੋ ਗਿਆ ਆਸਟ੍ਰੇਲੀਆ ਦਾ, ਜਾਂ ਡੇਵਿਡ ਮਿਲਰ ਸਾਊਥ ਅਫਰੀਕਾ ਦਾ, ਇੰਗਲੈਂਡ ਦੇ ਵੀ ਕੁਝ ਪਲੇਅਰ ਹੈਗੇ ਨੇ ਜਿਹੜੇ ਯੂਜ਼ ਕਰਦੇ ਨੇ। ਤੇ ਉੱਥੇ ਚੱਲੇ ਹਾਂ ਅਸੀਂ ਹੁਣ। ਬੈਟ ਅਸੀਂ ਠੀਕ ਹੀ ਲੈਣਾ, ਮਤਲਬ ਕਸ਼ਮੀਰ ਵੱਲੋਂ ਹੀ ਦੇਖਾਂਗੇ, ਉਹੀ ਕੋਸ਼ਿਸ਼ ਕਰਾਂਗੇ 2000 ਤੱਕ ਦਾ ਬੈਟ ਲੈਣਾ, ਕਿਉਂਕਿ ਕੱਲ੍ਹ ਸਾਡਾ ਇੱਥੇ ਟੂਰਨਾਮੈਂਟ ਚੱਲ ਰਿਹਾ ਡਿਪਾਰਟਮੈਂਟ ਵਾਲਾ, ਉਹਦੇ ਵਿੱਚ ਸਾਡਾ ਬੈਟ ਟੁੱਟ ਗਿਆ ਇੱਕ। ਤੇ ਪਲੇਅਰ ਕਹਿੰਦੇ ਕਿ ਭਾਜੀ ਕਹਿੰਦੇ ਤੁਸੀਂ ਚੱਲੇ ਹੀ ਹੋ, ਕਹਿੰਦੇ ਉੱਥੋਂ ਲੈ ਆਇਓ ਬੈਟ ਇੱਕ ਆਉਂਦੇ ਹੋਏ, ਜਾਂ ਸਾਨੂੰ ਜਲੰਧਰ ਜਾਣਾ ਪੈਂਦਾ ਸਪੈਸ਼ਲ, ਇੱਧਰ ਅਸੀਂ ਆਏ ਹੋਏ ਸੀਗੇ। ਤੇ ਹੁਣ ਮੈਂ ਬੈਟ ਦੇਖਣ ਜਾਵਾਂਗੇ ਅਸੀਂ। ਹਾਂਜੀ, ਗੱਡੀ ਇਹਨਾਂ ਨੇ ਵਾਸ਼ ਕਰਤੀ ਸੀਗੀ ਇੱਥੇ, ਸਾਡੇ ਵਾਪਸ ਆਉਂਦਿਆਂ ਨੂੰ ਗੱਡੀ ਖੜੀ ਆ, ਦੇਖੋ ਗੱਡੀ ਪੂਰੀ ਚਮਕ ਗਈ ਹੁਣ। ਕਾਫੀ ਟਾਈਮ ਬਾਅਦ ਅਸੀਂ ਬਾਹਰੋਂ ਧੋਆਈ ਆ ਗੱਡੀ। ਚਲੋ ਬੈਠੋ ਫਿਰ ਚੱਲੀਏ।
ਜਗ੍ਹਾ ਨਹੀਂ ਹੈਗੀ ਫਿਰ ਬੈਠ
ਹਾਂ, ਘੁਮਾਉਣਾ ਮੈਂ।
ਤੇ ਬੱਚੇ ਖਾ ਲਾਂਗੇ ਨਾਲ।
ਹਾਂ,
ਹੁਣ ਚਾਹ ਪੀਣ ਰੁਕ ਗਏ ਅਸੀਂ, ਸਵੇਰ ਦੀ ਚਾਹ ਪੀਤੀ ਹੋਈ ਜਾਂਦੇ ਉੱਠ ਮੈਂ ਚਾਹ ਨਹੀਂ ਪੀਤੀ ਹੈਗੀ, ਉਹ ਅੱਖਾਂ ਬੰਦ ਕਰਨ ਲੱਗ ਗਈਆਂ। ਚਲੋ ਦੋ ਕੱਪ ਚਾਹ ਦੇ ਪੀ ਲਈਏ।
ਅੱਗੇ ਫਿਰ ਮਿਲਣਾ ਨਹੀਂ ਹੈਗਾ ਕੁਛ ਆਪਾਂ ਨੂੰ ਹੁਣ ਇੱਥੋਂ ਸ਼ਹਿਰ ਤੋਂ ਬਾਹਰ ਨਿਕਲ ਗਏ ਨਾ, ਫਿਰ ਉਹ ਬਿਆਸ ਤਾਂ ਕੁਛ ਨਹੀਂ ਆਉਂਦਾ ਢਾਬਾ ਢੁੱਬਾ ਵਧੀਆ ਹਨਾ ਰਾਹ 'ਚ।
ਹਾਂ, ਨਾਲ ਦੋ ਮੱਠੀਆਂ ਖਾਵਾਂਗੇ।
ਹਲੋ
ਮੱਠੀ, ਸਮੋਸਾ ਮੱਠੀ, ਚਾਹ ਫੜ ਲਓ।
ਟੇਸਟੀ ਬਣੀ ਆ ਜੀ, ਬਹੁਤ ਸਵਾਦ ਚਾਹ ਵਾ, ਕੈੜੀ ਆ ਪੂਰੀ, ਡਰਾਈਵਰਾਂ ਵਾਲੀ ਚਾਹ ਹੁੰਦੀ ਆ ਜਿਵੇਂ ਕਹਿੰਦੇ ਆ। ਨਾਲ ਮੱਠੀ ਖਾਧੀ ਆ, ਸਮੋਸਾ ਮੱਠੀ ਕਹਿੰਦੇ ਆ। ਮੈਂ ਇੱਕ ਪੀਸ ਹੀ ਖਾਧਾ, ਇਹਨਾਂ ਨੇ ਥੋੜੀ ਜਿਹੀ ਬੱਚਿਆਂ ਨੂੰ ਦੇ ਦਿੱਤੀ ਆਪਦੇ ਵਾਲੇ ਚੋਂ, ਬਾਕੀ ਦੋ ਮੱਠੀਆਂ ਇਹ ਖਾ ਗਏ। ਆ ਉਹ ਤੇ ਦੇ ਕੇ ਬੱਚਿਆਂ ਨੂੰ ਇੰਨੇ ਇੰਨੇ ਕੁ ਪੀਸ ਜੇ ਮਾੜੇ ਜਿਹੇ, ਇੱਕੋ ਇਹਨੇ ਇੱਕ ਪੀਸ ਉਹਨਾਂ ਦਾ ਖਾਧਾ ਹੀ ਨਹੀਂ, ਮੈਂ ਵੀ ਨੇ ਤਾਂ ਇਹ ਖਾ ਗਿਆ।
ਮਾਰੀ ਹੈ। 2-3 ਸਾਲ ਨੂੰ ਦੁਕਾਨਾਂ ਵੀ ਬਹੁਤ
ਰਸਤਾ ਕਿੰਨਾ ਖਰਾਬ ਹੈ, ਬਹੁਤ ਜ਼ਿਆਦਾ ਖਰਾਬ ਆ ਤੇ ਕਾਫੀ ਲੰਬਾ ਹੀ ਖਰਾਬ ਹੈ ਇਹ ਰਸਤਾ, ਕੁਛ ਨਹੀਂ ਦਿਸਦਾ ਅੱਗੇ।
ਬਣ ਰਹੀ ਆ ਸੜਕਾਂ ਸਾਰੀ ਹੁਣ ਤਾਂ ਅੱਗੇ ਬਣ ਰਹੀ ਆ।
ਤੇ ਸਾਰਾ ਕੁਝ ਬਣ ਰਿਹਾ, ਪਤਾ ਨਹੀਂ ਕੀ ਸੜਕਾਂ ਚੌੜੀਆਂ ਕਰ ਰਹੇ ਆ, ਕੀ ਕਰ ਰਹੇ ਆ। ਇਹ ਬਟਾਲੇ ਤੋਂ ਅੱਗੇ ਬਟਾਲੇ ਤੱਕ ਰਸਤਾ ਖਰਾਬ ਆ ਸਾਰਾ।
ਕਿਉਂਕਿ ਅੱਗੇ ਕਿੰਨੀ ਧੁੱਪ ਰਹੀ ਹੈ। ਇੱਥੋਂ ਹੁਣ ਬੜਾ ਲੱਗ ਰਿਹਾ ਸੀ ਆਪਣੇ ਨੇੜੇ ਆ, ਤੂੰ ਆਏ ਕੈਮਰੇ 'ਚ ਦੇਖਿਆ ਬੜੀ ਦੂਰ ਲੱਗ ਰਿਹਾ ਸੀਗਾ ਹਨਾ।
ਹਾਂ, ਪਰ ਮਿੱਟੀ ਮਿੱਟੀ ਵਾਲੀ ਹੈ ਨਾ, ਜਦੋਂ ਗੱਡੀਆਂ ਲੰਘਦੀਆਂ ਮੂਹਰੇ ਉੱਡ ਪੈਂਦੀ ਆ, ਉਹ ਉੱਡ ਜਾਂਦੀ ਆ। ਕੀ ਕਰਦੇ ਬੱਚੇ ਬੇਟੇ?
ਬਾਹਰ ਦੇਖ
ਤੇ ਟਰੱਕ ਪਲਟਿਆ ਪਿਆ ਸਾਈਡ ਤੇ, ਕਿਉਂਕਿ ਲੋਡ ਵਾਲਾ ਹੁੰਦਾ, ਭਾਰ ਬਹੁਤ ਲੈਂਦੇ ਨੇ ਇਹ।
ਹਾਂ, ਉਹ ਰੇਤਾ ਮਿੱਟੀ ਸੀ ਨਾ, ਦਬ ਗਿਆ ਗਿਆ ਸਾਈਡ ਤੋਂ। ਤੇ ਜਦ ਦੇ ਅਸੀਂ ਗਏ ਆ ਨਾ, ਇੱਥੋਂ ਲੰਘ ਕੇ ਗਏ ਆਂਗੇ ਪਹਿਲਾਂ ਮੱਥਾ ਟੇਕਣ ਜਦੋਂ ਜਾਣਾ ਸੀ ਅਸੀਂ, ਤੇ ਨਾ ਟਰੱਕ ਜਦੋਂ ਅਸੀਂ ਜਾ ਰਹੇ ਸੀ ਉਸ ਟਾਈਮ ਵੀ ਲੋਡ ਕਰ ਰਹੇ ਸੀਗੇ, ਪਤਾ ਨਹੀਂ ਵਿੱਚ ਕੀ ਇਹਦੇ ਲੱਦਿਆ ਹੋਇਆ ਮਾਲ, ਬੋਰੀਆਂ ਲੱਦ ਰਹੇ ਨੇ।
ਨਾਲ ਲਾ ਦੋ।
ਤੇ ਹੁਣ ਵਾਪਸ ਹੋ ਗਏ, ਹਲੇ ਵੀ ਦਿਲ ਕੰਪਲੀਟ ਨਹੀਂ ਹੋਇਆ ਕੰਮ ਨਾ, 2 ਘੰਟੇ ਦੇ ਉੱਤੇ ਹੋ ਗਏ ਸਾਨੂੰ ਗਏ।
ਇੰਨਾ ਲੋਡ ਕੀਤਾ ਹੋਇਆ ਸੀ ਟਰੱਕ ਇਹਨਾਂ ਨੇ।
ਉਦੋਂ 3 ਮਸਾਂ ਵੱਜੇ ਸੀ, ਹੁਣ 5:30 ਹੋ ਗਏ, 2 ਘੰਟੇ ਦਾ ਜ਼ਿਆਦਾ ਸਮਾਂ ਹੋ ਗਿਆ। ਇੰਨਾ ਟਾਈਮ ਲੱਗ ਗਿਆ ਇਹਨੂੰ ਦੁਬਾਰਾ ਦੂਜੀ ਗੱਡੀ 'ਚ ਭਰਨ ਲਈ। ਹਾਂਜੀ, ਫਾਟਕ ਲੱਗਿਆ ਹੋਇਆ ਜੀ ਇੱਥੇ, ਹੁਣ ਗੱਡੀ ਲੰਘ ਰਹੀ ਹੈਗੀ। ਉਹ ਦੇਖੋ ਜਾ ਰਹੀ ਹੈ ਗੱਡੀ, ਤੇ 2 ਮਿੰਟ ਲੱਗਣੇ ਬਸ, ਖੁੱਲਣ ਵਾਲੀ ਆ ਫਾਟਕ।
ਹਾਂਜੀ, ਉਹ ਜਿਹੜੇ ਟਰਾਲੀ ਵਾਲੇ ਖੜੇ ਹੁੰਦੇ ਕਾਲਾ ਨਮਕ ਲਈ, ਉਹ ਤੇ ਨਮਕ ਲੈ ਕੇ ਆਏ ਆ। ਆ ਕਾਲਾ, ਆ ਵਾਲਾ ਜਿਵੇਂ ਦਹੀਂ ਚ ਪਾਉਣ ਵਾਸਤੇ ਵਧੀਆ ਰਹਿੰਦਾ ਇਹ ਵਾਲਾ।
ਉਹਦਾ ਡਲਿਆਂ ਵਾਲਾ ਵੀ ਸੀਗਾ।
ਡਲੇ ਵਾਲਾ ਜਿਹੜਾ ਸੀਗਾ ਉਹ 50 ਰੁਪਏ ਕਿੱਲੋ ਸੀ, ਜਿਹੜਾ ਇਹ ਪੀਸ ਕੁੱਟਿਆ ਹੋਇਆ ਸੀ ਉਹਨਾਂ ਨੇ 60 ਰੁਪਏ ਕਿੱਲੋ ਸੀਗਾ। ਪਰ ਨਮਕ ਕਹਿੰਦੇ ਇੱਕ ਹੀ ਆ, ਉਹੀ ਆ, ਤੇ ਇਹ 60 ਰੁਪਏ ਕਿੱਲੋ ਸੀਗਾ। ਤੇ ਫਿਰ ਇਹੀ ਲਿਆਂਦਾ। ਫਿਰ ਆਇਆ ਉਹ ਡਲੇ ਵਾਲਾ ਤਾਂ ਕੁੱਟਣਾ ਹੀ ਬੜਾ ਔਖਾ ਹੋ ਜਾਂਦਾ, ਤੂੰ ਕਹਿੰਦਾ ਮਾਮ ਜਾਸਤਾ ਘਰੇ ਆਪਣੇ ਸਾਡੇ ਕੋਲੇ, ਤਾਂ ਕਰਕੇ ਬਸ ਇਹੀ ਲੈ ਆਂਦਾ।
ਤੇ ਹੁਣ ਅਸੀਂ ਰੋਡ ਤੇ ਪਹੁੰਚ ਗਏ ਆ। ਦਰਸ਼ਨ ਸਾਡੇ ਬਹੁਤ ਵਧੀਆ ਹੋਏ ਅੱਜ ਗੁਰਦੁਆਰਾ ਸਾਹਿਬ ਜੀ ਦੇ, ਪਰ ਇਕੱਠ ਤਾਂ ਘੱਟ ਹੀ ਸੀਗਾ ਤੇ ਪਰ ਵਧੀਆ ਹੋ ਗਿਆ, ਦਰਸ਼ਨ ਵੀ ਹੋ ਗਏ, ਸਾਡੇ ਨੇੜੇ ਵੀ ਸੀਗਾ।
ਲੈ ਲਾ, ਲੈ ਲਾ, ਲੈ ਲਾ, ਲੈ ਲਾ। ਆਇਆ ਤਾਂ ਰੰਗ ਮੇਲਾ।
ਸਾਰੇ ਗੁਰਦੁਆਰਾ ਸਾਹਿਬ ਜਾ ਆਏ, ਜਿਵੇਂ ਕਿ ਕੰਧ ਸਾਹਿਬ ਗੁਰਦੁਆਰਾ ਤੇ ਡੇਰਾ ਸਾਹਿਬ ਗੁਰਦੁਆਰਾ, ਜਿਹਦੇ ਗੁਰੂ ਜੀ ਦਾ ਵਿਆਹ ਹੋਇਆ ਸੀਗਾ। ਤੇ ਮਤਲਬ ਬਾਬਾ ਬਕਾਲਾ ਜੀ, ਇੱਥੇ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਜਿਹੜਾ ਇੱਥੇ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਤੇਗ ਬਹਾਦਰ ਜੀ ਨੂੰ ਲੱਭਿਆ ਸੀਗਾ, ਗੁਰੂ ਲਾਧੋਰੇ, ਗੁਰੂ ਲਾਧੋਰੇ। ਤੇ ਉੱਥੇ ਵੀ ਜਾ ਕੇ ਆਏ ਆ, ਦਰਸ਼ਨ ਕਰਕੇ ਆਏ ਆ ਗੁਰਦੁਆਰਾ ਸਾਹਿਬ ਦੇ। ਨਾਲੇ ਬੱਚਿਆਂ ਨੂੰ ਦਰਸ਼ਨ ਕਰਵਾ ਕੇ ਲੈ ਕੇ ਆਏ ਆ, ਬੱਚਿਆਂ ਨਾਲੇ ਪਤਾ ਲੱਗਦਾ ਬੱਚਿਆਂ ਨੂੰ ਵੀ ਕਿ ਇੱਥੇ ਗੁਰਦੁਆਰੇ ਦਾ ਇਤਿਹਾਸ ਕੀ ਆ, ਤਾਂ ਕਰਕੇ।
ਬਸ ਹੁਣ ਸੁਭਾਨਪੁਰ ਆਈ 14 ਕਿਲੋਮੀਟਰ ਤੋਂ ਬਿਆਸ ਆ ਇਸ ਟਾਈਮ ਆਪਾਂ, ਇਸ ਟਾਈਮ ਬਿਆਸ ਪਹੁੰਚੇ।
ਹਾਂ, ਇਸ ਟਾਈਮ ਬਿਆਸ ਪਹੁੰਚ ਗਏ ਅਸੀਂ। ਇਹ ਜਿਹੜੇ ਕਪੂਰਥਲਾ ਜਿੱਥੇ ਅਸੀਂ ਰਹਿੰਦੇ ਆ ਨਾ, ਇੱਥੇ ਆਸੇ-ਪਾਸੇ ਇਤਿਹਾਸਕ ਗੁਰਦੁਆਰੇ ਬਹੁਤ ਜ਼ਿਆਦਾ ਨੇ। ਅਸੀਂ ਅੱਧੇ ਦਾ ਦਰਸ਼ਨ ਕਰ ਚੁੱਕੇ ਹਾਂ, ਅੱਧੇ ਗੁਰਦੁਆਰੇ ਸਾਡੇ ਹਜੇ ਰਹਿ ਗਏ ਹੌਲੀ।
ਬਸ ਸਾਨੂੰ ਇੱਧਰ ਪਤਾ ਨਹੀਂ ਹੈਗਾ ਜ਼ਿਆਦਾ, ਕਿਉਂਕਿ ਆਪਾਂ ਸੰਗਰੂਰ ਦੇ ਰਹਿਣ ਵਾਲੇ, ਇੱਧਰ ਏਰੀਆ ਆਪਾਂ ਨੂੰ ਪਤਾ ਨਹੀਂ।
ਹਾਂ, ਮਤਲਬ ਜਿਹੜੇ ਇਤਿਹਾਸਕ ਗੁਰਦੁਆਰੇ ਸਾਰੇ, ਬਹੁਤ ਸਾਰੇ ਗੁਰਦੁਆਰੇ ਇੱਧਰ ਹੀ ਆ, ਕਪੂਰਥਲੇ ਸਾਈਡ ਹੀ ਆ, ਨੇੜੇ ਨੇੜੇ ਬਹੁਤ ਜ਼ਿਆਦੇ ਆ। ਸਾਹਮਣੇ ਟੋਲ ਆ ਗਿਆ, ਇਹ ਟੋਲ ਮਹਿੰਗਾ ਟੋਲ ਸੀਗਾ ਨਾ,
ਹੁਣ ਕਾਫੀ ਮਹਿੰਗਾ, 100-150 ਦਾ ਹੋਊ ਇਹ।
100-150 ਦਾ ਟੋਲ ਸੀਗਾ, ਪਰ ਇਹ ਅੱਜ ਫ੍ਰੀ ਆ, ਕਿਉਂਕਿ ਜਿਹੜੇ ਕਿਸਾਨਾਂ ਨੇ ਧਰਨੇ ਲਾਏ ਹੋਏ ਨੇ ਤੇ ਇੱਥੇ ਵੀ ਕਿਸਾਨਾਂ ਨੇ ਬੰਦ ਕਰਾਏ ਹੋਏ ਆ ਟੋਲ ਸਾਰੇ, ਇਹ ਵੀ ਟੋਲ ਅੱਜ ਬੰਦ ਆ।
ਵਿਚਾਲੇ ਟਰਾਲੀ ਫਸਾ ਰੱਖੀ ਉਹਦੇ
ਟਰਾਲੀ ਲਾ ਰੱਖੀ ਆ ਉਹ ਵਿਚਾਲੇ, ਅੱਜ ਫ੍ਰੀ ਕੀਤਾ ਹੋਇਆ ਜੇ ਟੋਲ।
ਤੂੜੀ ਵਾਲੀ। ਉਹਨਾਂ ਤਾਂ ਕਈ ਦਿਨਾਂ ਦੇ ਹੋਣਗੇ ਤਾਂ ਜਦੋਂ ਚੱਲਦਾ।
ਜਦੋਂ ਦੇ ਬੈਠੇ ਆ ਉਹ ਦਿੱਲੀ ਧਰਨੇ ਤੇ ਹੁੰਦਾ ਹੀ ਆ ਬੰਦ।
ਹੁਣ ਅਸੀਂ ਪਹੁੰਚ ਗਏ ਬਾਹਰ ਖਾਣ ਲਈ। ਬਾਹਰ ਦੱਸੋ ਕਿੱਥੇ ਜਾਣਾ?
ਕਿੱਥੇ ਜਾਣਾ ਫਿਰ? ਸਟਾਰਬਕ ਵਾਲਿਆਂ ਦੇ ਤਾਂ ਦੂਜਾ ਵੀ ਹੁੰਦਾ ਨਾ, ਟਾਟਾ ਵਾਲਿਆਂ ਦਾ ਇਹ ਡੋਮਿਨੋ ਵੀ ਹੈਗਾ, 24/7 ਵੀ ਹੈਗਾ, ਬਾਕੀ ਉਧਰ ਮੈਕਡੀ ਵੀ ਹੈਗਾ। ਆਪਾਂ ਇਹ ਕਹਿੰਦੇ ਡੋਮਿਨੋ ਦੇ ਚੱਲਦੇ ਆ ਹਨਾ, ਪੀਜ਼ਾ ਪੂਜ਼ਾ ਬਰਗਰ ਇੱਥੋਂ ਖਾ ਲੈਂਦੇ ਆਂਗੇ।
ਚਲੋ ਜੀ, ਚਲੋ।
ਚਲੋ ਆਜੋ। ਅੱਜ ਫਿਰ ਰਲ ਮਿਲ ਕੇ ਸਲਾਹ ਬਣਾਈ ਵੀ ਮੈਕਡੋਨਲਡ ਵਾਲਿਆਂ ਦੇ, ਮੈਕਡੀ ਵਾਲਿਆਂ ਦੇ ਚੱਲਦੇ ਆ ਅੱਜ। ਚਲੋ ਫਿਰ ਆਜੋ ਕਰਾਂ।
ਤੇ ਜਾਓ।
ਆਪਣੇ ਆਪ ਆਰਡਰ ਕਰ ਰਹੇ ਨੇ ਬੱਚੇ। ਹੈਂ, ਚਾਰ ਚਾਰ ਕਰੋ। ਹਾਂ
ਹਾਂਜੀ, ਕਹਿੰਦੇ।
ਹਾਂ, ਮੀਲੀ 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 ਇਹਦੇ ਵਿੱਚ ਨਾ ਬੱਚੇ ਬੈਠ ਕੇ ਆਰਡਰ ਕਰ ਰਹੇ ਸੀ ਆਪਣੇ ਆਪ ਇਹ।
ਹਾਂਜੀ, ਸਾਨੂੰ ਹੁਣ ਵਾਪਸੀ ਦੇ ਉੱਤੇ ਹਨੇਰਾ ਹੋ ਗਿਆ, ਪਰ ਅਸੀਂ ਆ ਨੇੜੇ ਹੀ ਗਏ ਆ ਤੇ ਪਰ ਟਾਈਮ ਹੋ ਗਿਆ 6:45 ਦਾ।
ਹਾਂ, ਕੀ ਹੋ ਗਿਆ ਇੱਥੇ? ਗੜਬੜ ਹੋ ਗਿਆ। ਉਹ ਗੱਡੀ ਕਿੱਥੇ ਉਤਰੀ ਫਿਰਦੀ ਹੈ?
ਹੈ ਐਕਸੀਡੈਂਟ ਹੋਇਆ ਗੱਡੀ ਦਾ, ਹੋ ਫਿਰਦੀ ਆ ਗੱਡੀ ਖੇਤਾਂ 'ਚ ਹੋ ਗਿਆ।
ਉਹ ਗੱਡੀ ਕਿੱਥੇ ਉਤਰੀ ਫਿਰਦੀ ਹੈ? ਪਤਾ ਨਹੀਂ ਪਹੀ ਹੈ ਕਿ ਮੈਂ ਨਹੀਂ ਪਤਾ, ਇਹ ਵੱਜਿਆ ਹੋਇਆ ਬੰਦਾ ਜਾ ਕੇ।
ਗੱਡੀ ਹੋ ਕਣਕ ਦੇ ਵਿਚਾਲੇ ਖੜੀ ਹੈ ਵਿੱਚ, ਹੋ ਦੇਖੋ ਸਾਹਮਣੇ ਤੁਹਾਨੂੰ ਦਿਸਦੀ ਹੋਊਗੀ।
ਇੱਥੋਂ ਦਿਖਾ ਦਿਓ ਵੀਡੀਓ।
ਸੜਕ ਤੋਂ ਗੱਡੀ ਵਿੱਚ ਗਈ ਉਹ ਖੇਤ ਦੇ, ਅੱਧ ਅੱਧ ਚ ਖੜੀ ਆ ਖੇਤ ਦੇ।
ਉਹ ਦੇਖੋ ਖੇਤਾਂ 'ਚ ਫਿਰਦੀ ਆ ਗੱਡੀ ਹੈ।
ਐਕਸੀਡੈਂਟ ਹੀ ਹੋਇਆ ਮੰਮਾ।
ਉਹ ਦੇਖੋ ਬਹੁਤ ਨਾਲੇ ਆਪਣੀ ਦੂਜੀ ਬਰੀਜ਼ਾ ਪਹਿਲਾ ਮਾਡਲ ਸੀ ਜਿਹੜਾ,
ਬਰੀਜ਼ਾ।
ਉਹ ਖੜੀ ਆ,
ਉਹ ਦੇਖੋ ਕਿੱਥੇ ਜਾ ਕੇ ਖੜੀ ਆ ਗੱਡੀ ਤੇ। ਕਮਾਲ ਕਿੰਨੀ ਹਾਈਟ ਤੇ ਆ ਨਾਲੇ ਦੇਖੋ, ਪਤਾ ਨੀ ਕੀ ਉਹ ਸਪੀਡ ਹੋਊ, ਕੀ ਹੋਊ, ਸਮਝ ਤੋਂ ਬਾਹਰ ਆ।
ਬਚਾਅ ਹੋ ਗਿਆ ਹੋਵੇ। ਹਾਂ, ਇਹ ਬੱਜੀ ਗੱਲ।
ਨੂੰ ਆਪ ਰੇ
ਹਾਂਜੀ, ਹੁਣ ਅਸੀਂ ਕਪੂਰਥਲੇ ਪਹੁੰਚ ਗਏ, 7 ਵੱਜ ਗਏ ਨੇ, ਹਨੇਰਾ ਤਾਂ ਕਾਫੀ ਹੋ ਗਿਆ। ਤੇ ਹੁਣ
ਬਸ 5-10 ਮਿੰਟ ਲੱਗਣਗੇ ਹੁਣ ਆਪਾਂ ਨੂੰ ਘਰੇ ਜਾਣ ਨੂੰ।
ਨਹੀਂ, ਉਹ ਵੀ ਲੈਣੀ ਆ ਨਾ, ਲਸਣ ਵੀ ਲੈਣਾ ਤੇ ਪਿਆਜ਼ ਵੀ ਲੈਣੇ ਆ।
10-15 ਮਿੰਟ।
ਬਸ ਕੋਈ ਨਹੀਂ, 10 ਮਿੰਟ ਹੋਰ ਲਾ ਲਓ, ਅੱਧੇ ਘੰਟੇ ਚ ਆਰਾਮ ਨਾਲ ਪਹੁੰਚ ਜਾਵਾਂਗੇ ਆਪਾਂ।
ਬਸ ਥੋੜੀ ਬਹੁਤੀ ਸਬਜ਼ੀ ਚ ਲੈਣੀ ਆ, ਫਿਰ ਅਸੀਂ ਘਰੇ ਚਲੇ ਜਾਣਾ ਵਾ।
ਆਹ ਦੇਖ ਕਿੱਧਰ ਮੁੜ ਜਾਂਦਾ ਆਪਣਾ।
7:20 ਤੇ ਪਹੁੰਚ ਜਾਂਗੇ, 20-25 ਮਿੰਟ ਤੇ ਘਰੇ ਨਾ।
ਹਾਂ, ਘਰੇ ਪਹੁੰਚ ਜਾਂਗੇ, 7:30 ਨੂੰ ਘਰੇ ਜਾਵਾਂਗੇ ਆਪਾਂ। ਕਿਉਂਕਿ ਲੋਕ ਨਾ ਉੱਥੇ ਮੋੜਨ ਲੱਗ ਜਾਂਦੇ ਨੇ, ਇਸੇ ਕਰਕੇ ਜਾਮ ਲੱਗਦਾ।
ਅਸੀਂ ਘਰੋਂ ਵੀ ਲੇਟ ਤੁਰੇ ਸੀ, 12:30 ਤੁਰੇ ਸੀ ਘਰੋਂ ਅਸੀਂ, ਹੌਲੀ ਹੌਲੀ।
ਦੁਪਹਿਰ ਤੋਂ ਬਾਅਦ ਦੁਪਹਿਰੇ ਤੁਰੇ।
ਪਹਿਲਾਂ ਅਸੀਂ ਲੇਟ ਉੱਠੇ, ਸਾਨੂੰ ਛੁੱਟੀ ਸੀਗੀ ਸਾਰਿਆਂ ਨੂੰ ਹੀ, ਇਹਨਾਂ ਨੂੰ ਵੀ ਛੁੱਟੀ ਸੀ, ਬੱਚਿਆਂ ਨੂੰ ਵੀ ਛੁੱਟੀ ਸੀਗੀ। ਲੇਟ ਹੌਲੀ ਹੌਲੀ ਉੱਠੇ, ਫਿਰ ਅਸੀਂ ਕੰਮ ਧੰਦੇ ਕੀਤੇ, ਕੱਪੜੇ ਧੋਤੇ, ਝਾੜੂ ਪੋਚਾ ਕੀਤਾ, ਰੋਟੀ ਪਕਾਈ, ਖਾਧੀ।
ਆਪਾਂ ਮੰਮਾ
ਲੋਕੀ ਨਾ ਜਾਣਾ ਹੀ ਨਹੀਂ ਹਟਦੇ, ਲੋਕੀ ਮੂਹਰੇ ਹੀ ਤੁਰੇ ਜਾਂਦੇ ਨੇ ਲੋਕੀ।
ਆਪਾਂ ਮੰਮਾ ਸੋਚਿਆ ਸੀਗਾ
ਟ੍ਰੈਫਿਕ ਵਾਲੀ ਇੱਕ ਹਨੇਰਾ ਹੋ ਗਿਆ, ਤਾਂ ਕਰਕੇ ਲੋਕਾਂ ਨੂੰ ਆਏ ਹੋਇਆ ਹੈ।
ਆ ਵੀ ਸਕਾਈ ਜੰਪਰ ਗਏ ਸੀਗਾ।
ਹੈ ਮੰਮਾ, ਆਪਾਂ ਸੋਚਿਆ ਸੀਗਾ ਵੀ 5 ਕੁ ਵਜੇ ਆ ਜਾਵਾਂਗੇ ਘਰੇ, ਆਏ ਆਪਾਂ ਨੂੰ
ਹਾਂ
ਤੇ ਪਹੁੰਚ ਹੀ ਆਣਾ ਹੀ ਜੇ ਨਾ ਉੱਥੇ ਰੁਕਦੇ,
7 ਵੱਜ ਗਏ।
ਹਾਂ,
ਮੈਂ ਵਧੀਆ ਹੀ ਆ, ਸਾਰੇ
ਜੇ ਖਾਣ ਨਾ ਰੁਕਦੇ ਹੁਣ ਘਰੇ ਹੁੰਦੇ ਆਪਾਂ।
ਵੀ ਤੁਸੀਂ ਖਾਣ ਨੂੰ ਮੰਗਣ ਲੱਗ ਜਾਂਦੇ ਹੋ ਨਾ, ਤਾਂ ਕਰਕੇ ਟਾਈਮ ਲੱਗ ਗਿਆ।
ਦਰਸ਼ਨ ਹੋ ਗਏ,
ਨਹੀਂ ਖਾਣ ਨੂੰ ਵੀ ਨਾਲੇ ਜੇ ਆਪਾਂ ਉੱਥੇ ਨਾ ਰੁਕਦੇ ਖਾਣ ਵਾਲੀ
ਨਾਲੇ ਵਧੀਆ ਦਰਸ਼ਨ ਹੋ ਗਏ।
ਕ੍ਰਿਸ਼ਨ ਇੱਥੇ ਕਰਿਆ ਸਿਰਫ
ਜਗ੍ਹਾ ਤੇ, ਇੱਕ ਤਾਂ ਇੱਕ ਜਗ੍ਹਾ ਤੇ ਹੋਰ ਵੀ ਕਿਤੇ ਰੁਕ ਗਏ ਸੀ ਆਪਾਂ।
ਇੱਥੇ ਵੀ ਕਰਿਆ ਸੀਗਾ, ਇੱਥੇ ਵੀ ਕਰਿਆ ਸੀਗਾ, ਇੱਕ ਉੱਥੇ ਸੀਗਾ
ਅਸੀਂ ਜੇ ਸ਼ਿਮਲੇ ਜਾਣਾ ਸੀ, ਸ਼ਿਮਲੇ ਨਹੀਂ ਗਏ, ਤਾਂ ਕਰਕੇ ਫਿਰ ਬੱਚਿਆਂ ਦਾ ਮਨ ਜਿਹਾ ਸੀਗਾ ਵੀ ਸ਼ਿਮਲੇ ਜਾਣ ਦਾ, ਤਾਂ ਕਰਕੇ
ਇੱਥੇ ਕੀਤਾ
ਪਰ
ਮੈਂ ਅਸੀਂ ਬਾਹਰ ਨਿਕਲ ਕੇ ਗਏ ਸੀ ਇਹਦੇ ਅੱਗੇ ਤੁਸੀਂ ਕਿੱਥੇ ਹੋ?
ਉਹਨਾਂ ਨੇ ਕੁਝ ਖਵਾਤਾ। ਚੱਲ ਕੋਈ ਗੱਲ ਨਹੀਂ, ਬੱਚਿਆਂ ਦਾ ਮਨ ਹੁੰਦਾ ਨਾ।
ਇੱਥੇ ਨਾਲ
ਕਿਹੜੇ ਫਲੋਰ ਤੇ?
ਤੇ ਇਹ ਤਾਂ ਸਬਜ਼ੀ ਲੈਣੀ ਆ ਆਪਾਂ ਉਹ।
ਬਾਹਰ
ਬਾਹਰ ਫਸਟ ਬੱਲਬ ਕਿੱਥੇ ਦਾ ਸਭ ਤੋਂ ਥੱਲੇ ਆ।
ਲੈਨੇ ਲੈਨੇ ਅੱਗੇ ਆ ਮੰਡੀ।
ਉਹਨੇ ਸੈਕਿੰਡ
ਉਹਨਾਂ ਦੇ ਪੇਪਰ ਆ ਗਏ ਵਿੱਚ, ਕੱਲ ਪੇਪਰ ਸੀਗਾ ਸਾਡਾ, ਤਾਂ ਕਰਕੇ ਨਾ
ਹੈ। ਤੂੰ ਮੈਨੂੰ ਦੱਸਿਆ ਸੀਗਾ ਤੂੰ
ਪੌੜੀਆਂ ਚੜ੍ਹ ਕੇ
ਮੂਡ ਆਫ ਜਿਹਾ ਹੋ ਗਿਆ।
ਪੌੜੀਆਂ ਚੜ੍ਹ ਕੇ ਗਿਆ ਸੀ, ਸਭ ਤੋਂ ਥੱਲੇ ਆਣਾ ਫਲੋਰ
ਹੋ ਗਿਆ ਸਾਡਾ ਜਾਣ ਦਾ ਮੂਡ ਬਣਿਆ ਹੋਇਆ ਸੀਗਾ ਸ਼ਿਮਲੇ ਨੂੰ, ਹਨਾ ਹਨਾ।
ਮੈਂ ਭਰਾਵਾ ਇੱਥੇ ਵੀ ਬਾਹਰ ਲਿਖਿਆ ਸੀ,
ਚਲੋ ਕੋਈ ਗੱਲ ਨਹੀਂ, ਹੁਣ ਪੇਪਰਾਂ ਤੋਂ ਬਾਅਦ ਇਹਨਾਂ ਦੇ 19-20 ਮਾਰਚ ਨੂੰ ਪੇਪਰ
ਇਹ ਜਿਹਾ ਸੀ।
ਬੋਰਡ ਲੱਗਿਆ ਸੀਗਾ ਲਾਲ ਕਲਰ ਦਾ, ਵਾਈਟ ਚ ਲਿਖਿਆ ਸੀਗਾ
ਖਤਮ ਹੋ ਜਾਣੇ, ਫਿਰ ਤੋਂ ਬਾਅਦ 'ਚ ਅਸੀਂ ਜਾਵਾਂਗੇ ਕਿਸੇ ਪਾਸੇ ਘੁੰਮਣ, ਪ੍ਰੋਗਰਾਮ ਬਣਾਵਾਂਗੇ
ਬਾਹਰੋਂ।
ਫਿਰ ਐਰਾ ਲਿਖੇ ਸੀ, ਐਰਾ ਤਾਂ ਮਤਲਬ ਜਾਣਾ ਹੁੰਦਾ ਵਾ, ਤੇ ਉਹੀ ਵਾਲਾ ਹੁੰਦਾ।
ਘੁੰਮਣ ਦਾ। ਸਬਜ਼ੀ ਮੰਡੀ ਆ ਗਈ ਸਾਹਮਣੇ।
ਥੱਲੇ ਨਹੀਂ ਲਿਖਿਆ ਸੀਗਾ ਵੀ ਥੱਲੇ ਦਾ, ਉਹਨਾਂ ਨੇ ਬਸ ਸਿੱਧਾ।
ਜੇ ਉਹ ਤੋਂ ਪਹਿਲਾਂ ਪੌੜੀਆਂ ਥੱਲੇ ਜਾਵਾਂਗੇ, ਉਹ ਤੋਂ ਬਾਅਦ ਥੱਲੇ। ਹਾਂਜੀ, ਹੁਣ ਮੰਮਾ ਸਬਜ਼ੀਆਂ ਲੈਣ ਗਏ, ਮਾਂ ਵੀ ਨਾਲ ਹੀ ਭੱਜ ਗਿਆ। ਇਹਨੇ ਪਤਾ ਨਹੀਂ ਕੀ ਕਰਨਾ ਉੱਥੇ। ਸਬਜ਼ੀ ਕੋਈ ਖਾਂਦਾ ਹੀ ਨਹੀਂ, ਲੈਣ ਚਲਾ ਗਿਆ।
ਮਟਰ ਲੈਣੇ ਆ?
ਅੱਧਾ ਕਿਲੋ ਲੈਣੀ
ਕਰੋ ਹੋਰ ਕਰੋ ਥੋੜਾ ਸਾਰੇ ਸਾਰੇ, ਬਸ ਬਸ ਬਸ, ਜ਼ਿਆਦਾ ਹੀ ਹੋ ਗਿਆ। ਅੱਧਾ ਕਿਲੋ ਮਟਰ। ਹੋਰ ਕੀ ਲਿਆ? ਸ਼ਲਗਮ ਨਾ ਸਬਜ਼ੀ ਹੋਰ ਨਹੀਂ ਲਈ?
ਤੇ ਮਿਰਚਾਂ ਪਾ ਦੇ ਹੋਰ ਵੀ ਵਿੱਚ। ਨਹੀਂ, ਮੈਂ ਲੈਣੀ ਕੋਈ ਲਈ ਨਹੀਂ ਮੈਂ।
ਲੈ ਲਓ, ਕੀ ਲੈਣਾ ਹੁਣ? ਸ਼ਲਗਮ ਲੈ ਲਿਆ ਆਪਾਂ ਇੱਕ ਤਾਂ, ਮਟਰ ਹੋ ਗਏ।
ਤੁਸੀਂ ਦੇਖ ਲਓ ਕੀ ਖਾਣਾ।
ਬਾਕੀ ਗਾਜਰਾਂ ਗੁਜਰਾਂ ਵਾਲੀ ਬਣਾ ਲਓ ਸਬਜ਼ੀ, ਮਿਕਸ ਬਣ ਜੂ ਵਧੀਆ। ਲੈ ਲਓ ਗਾਜਰਾਂ ਪਾ ਲਓ ਕਿਲੋ।
ਹਾਂਜੀ, ਘਰੇ ਆ ਗਏ ਸੀਗੇ। ਅੱਜ ਪੱਗ ਵੀ ਪਹਿਲੀ ਵਾਰ ਆਪਣੀ ਮਰਜ਼ੀ ਨਾਲ ਬੰਨੀ ਨੇ।
ਗੁਣ ਦੇ ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ।
ਕਹਿੰਦਾ ਪਾਪਾ ਅੱਜ ਮੰਮਾ ਮੈਂ ਅੱਜ ਪਾਠ ਕਰੂੰਗਾ ਜਾ ਕੇ। ਆਉਣ ਸਾਰ ਪਾਠ ਕਰਨ ਲੱਗ ਗਿਆ ਹੱਥ ਧੋ ਕੇ।
ਸੁਣੀਐ ਸਿੱਧ ਪੀਰ ਨਾਲ।
ਗੁਰਮੇਹਰ ਦਾ ਪੜ੍ਹਾਈ ਕਰ ਰਿਹਾ, ਇਹ ਪੜ੍ਹਾਈ ਕਰਨ ਲੱਗ ਗਿਆ।
ਸੁਣੀਐ ਧਰਤਿ ਧਵਲ ਆਕਾਸ। ਸੁਣੀਐ ਦੀਪ ਲੋਅ ਪਾਤਾਲ। ਸੁਣੀਐ ਪਉ ਨ ਸਕੈ ਕਾਲ। ਨਾਨਕ ਭਗਤਾ ਸਦਾ।
ਬੱਚਿਆਂ ਦੀ ਵਰਦੀ, ਕੱਪੜੇ ਲਾਓ ਬੇਟਾ, ਹੁਣ ਪੜ੍ਹਾਈ ਸ਼ੁਰੂ ਕਰੋ ਚਲੋ।
ਰੂਟ ਖੜਾ ਸੀਗਾ ਆਪਾਂ।
ਤੇ ਬਲਜਿੰਦਰ ਨੂੰ ਫੋਨ ਆ ਗਿਆ ਸੀ ਉੱਧਰ, ਪਤਾ ਨਹੀਂ ਕਿੱਧਰ ਬੈਠੀ ਆ। ਹੈਂ, ਅਸੀਂ ਕੱਪੜੇ ਕੁੱਪੜੇ ਲੱਗ ਗਏ, ਇਹ ਵੀ ਚੇਂਜ ਕਰਨ, ਫੋਨ ਆਇਆ ਹੋਇਆ ਇਹਨਾਂ ਨੂੰ। ਤੇ ਤੁਹਾਨੂੰ ਕੱਪੜੇ ਕੁੱਪੜੇ ਲਾਹ ਕੇ ਥੱਕ ਗਏ, ਥਕਾਵਟ ਇੰਨੀ ਨਹੀਂ ਹੋਈ ਪਰ ਕਿਉਂਕਿ ਰੁਕ ਰੁਕ ਕੇ ਗਏ ਨਾ, ਸਿੱਧਾ ਨਹੀਂ ਸੀਗਾ ਵੀ ਲੰਬਾ ਰੂਟ ਜ਼ਿਆਦਾ ਨਹੀਂ ਸੀਗਾ।
ਅੱਜ ਕੱਲ੍ਹ ਕੁੜੀ ਮੁੰਡਾ
ਅਸੀਂ ਮਤਲਬ ਸਾਰਾ ਹੀ ਕੁੱਲ ਮਿਲਾ ਕੇ 150 ਕਿਲੋਮੀਟਰ ਸ਼ਾਇਦ ਹੋਇਆ ਹੋਊ ਮਸਾਂ। ਵਧੀਆ ਰਿਹਾ ਸਫ਼ਰ ਅੱਜ ਦਾ, ਯਾਤਰਾ ਵਧੀਆ ਸਫਲ ਹੋ ਗਈ ਚਲੋ। ਉਹ ਦਰਸ਼ਨ ਵਧੀਆ ਹੋਏ ਦੋਨੇ ਜਗ੍ਹਾ ਤੇ। ਕੰਧ ਸਾਹਿਬ ਵੀ ਗਏ ਸੀਗੇ ਬਟਾਲੇ, ਤੇ ਅੱਜ ਉੱਥੇ ਬੈਟ ਲੈਣ ਵੀ ਗਏ ਸੀਗੇ। DSC company ਦੇ ਬੈਟ ਉੱਥੇ ਮੈਨੂਫੈਕਚਰ ਹੁੰਦੇ ਨੇ ਨਾ, ਤੇ ਡੀਲੈਕਸ ਸਪੋਰਟਸ ਕੰਪਨੀ, ਵਧੀਆ ਵਧੀਆ ਪਲੇਅਰ ਬਾਹਰਲੇ ਵੀ ਖੇਡਦੇ ਆ ਉਹਨਾਂ ਬੈਟਸ ਨਾਲ। ਪਰ ਉੱਥੇ ਗੱਲ ਬਣੀ ਨਹੀਂ ਹੈਗੀ, ਕਿਉਂਕਿ ਕਿਸੇ ਨੇ ਮੰਗਵਾਇਆ ਸੀਗਾ ਇੱਥੇ ਬੈਟ, ਕਹਿੰਦੇ 1600 2000 ਤੱਕ ਲੈ ਆਇਓ। 2000 ਤਾਂ ਮਿਲਦਾ ਸੀਗਾ ਠੀਕ ਕਸ਼ਮੀਰ ਵਿਲੋ ਦਾ, ਪਰ ਬਾਅਦ ਚ ਪਤਾ ਲੱਗਾ ਕਹਿੰਦੇ ਵੀ ਸਰ ਗਿਆ, ਕਹਿੰਦੇ ਬੈਟ ਦਾ ਹੋ ਗਿਆ ਹੀਲਾ, ਫਿਰ ਉਹ ਕੈਂਸਲ ਕਰਿਆ ਸਲਾਹ ਅਸੀਂ। ਤੇ ਚਲੋ ਠੀਕ ਹੈ ਜੀ, ਫਿਰ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਅਗਲੇ ਵਲੌਗ 'ਚ ਮਿਲਾਂਗੇ ਫਿਰ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।